ਦੁੱਖ ਸੁੱਖ ਦੇ ਵਿੱਚ ਸਾਂਝੀ ਕਰਦੇ ਰਹੀਏ, ਤਾਂ ਜੋ ਆਪਾਂ ਸਮਾਜ ਨੂੰ ਉਜਵਲ ਭਵਿੱਖ ਵੱਲ ਲਿਜਾ ਸਕੀਏ। ਜਿਹੜੇ ਨੌਜਵਾਨ ਨਸ਼ਿਆਂ ਲਈ ਜਿੱਥੇ ਸਰਕਾਰਾਂ, ਪ੍ਰਸ਼ਾਸਨ ਉਪਰਾਲਾ ਕਰਦਾ, ਉੱਥੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਜਿਹੜਾ ਉਪਰਾਲਾ ਕਰੀਏ ਔਰ ਜਿੱਥੇ ਜਿੱਥੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸੇ ਨੌਜਵਾਨ ਆ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ। ਸੋ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਸਤਿਕਾਰਯੋਗ ਸਾਥੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ, ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਤੇ
ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਸੋ ਹੁਣ ਆਪਾਂ ਸਾਰੇ ਜਣੇ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਇਹ ਮੇਰੇ ਵੀਰ ਜਿਹੜੇ ਇੱਧਰ ਉੱਧਰ ਫਿਰਦੇ ਨੇ, ਸੋ ਆਪਾਂ ਸਾਰੇ ਜਣੇ ਅੱਜ ਦਾ ਜੋ ਵਿਚਾਰ ਆ, ਵਿਚਾਰਾਂ ਨੂੰ ਸੁਣੀਏ ਕਿ ਜਦੋਂ ਪੁੱਤ ਓਵਰ ਨਸ਼ਾ ਕਰ ਲੈਂਦਾ ਤੇ ਉਹਨੂੰ ਕੁਝ ਪਤਾ ਨਹੀਂ ਲੱਗਦਾ। ਕਮਾਉਂਦੇ ਨੇ, ਔਲਾਦ ਲਈ ਕਮਾਉਂਦੇ। ਮਾਂ ਬਾਪ ਤੇ। ਤੇ ਆਓ ਜੀ, ਹੁਣ ਆਪਣੇ ਇਹ 2, 4, 10 ਮਿੰਟ ਦੇ ਵਿਚਾਰ ਜੋ ਕਿ ਸਾਡੇ ਕੋਲੇ।
ਵਾਲਮੀਕਿ ਐਕਸ਼ਨ ਫੋਰਸ ਨੇ ਅੱਜ ਜਿਹੜਾ ਨਸ਼ਿਆਂ ਨੂੰ ਰੋਕਣ ਦੇ ਪ੍ਰਤੀ ਜਿਹੜਾ ਪ੍ਰੋਗਰਾਮ ਕਰਵਾਇਆ, ਬੜੀ ਅੱਛੀ ਸੇਧ ਆ ਸਾਡੇ ਸਮਾਜ ਨੂੰ। ਸਾਡੇ ਬ੍ਰਦਰ ਜਿਹੜੇ ਬਲਕਾਰ ਜੀ ਆ, ਇਹਨਾਂ ਨੇ ਇਹ ਪ੍ਰੋਗਰਾਮ ਕਰਵਾਇਆ ਤੇ ਮੈਨੂੰ ਇਨਵਾਈਟ ਕੀਤਾ, ਜਦ ਕਿ ਮੈਂ ਇੱਕ ਸਪੋਰਟਸ ਦੇ ਇਵੈਂਟ ਤੇ ਜਾਣਾ ਸੀ। ਮੈਂ ਸਪੈਸ਼ਲ ਆਈ ਹਾਂ ਕਿਉਂਕਿ ਮੈਂ ਚਾਹੁੰਦੀ ਹਾਂ ਕਿ ਮੇਰਾ ਸਮਾਜ ਜਿਹੜਾ ਹੈ ਉਹ ਨਸ਼ਿਆਂ ਨੂੰ ਛੱਡੇ ਔਰ ਜਿਹੜੀ ਯੂਥ ਹੈ ਇਹ ਜਿੰਨਾ ਹੋ ਸਕੇ ਤੁਸੀਂ ਸਪੋਰਟਸ ਦੇ ਵਿੱਚ ਆਓ, ਨਸ਼ਿਆਂ ਤੋਂ ਦੂਰ ਰਹੋ। ਅੱਜ ਦੇ ਟਾਈਮ ਦੇ ਵਿੱਚ ਫੈਸ਼ਨ ਬਣ ਚੁੱਕਾ ਹੈ ਨਸ਼ਾ ਔਰ ਫੈਸ਼ਨ ਦੇ ਤੌਰ ਤੇ ਸਟਾਰਟ ਕੀਤਾ ਜਾਂਦਾ ਹੈ ਕਾਲਜਸ ਦੇ ਵਿੱਚੋਂ। ਸੋ ਬੱਚੇ, ਜਿੰਨਾ ਹੋ ਸਕੇ ਗਰਾਊਂਡ ਦੇ ਵਿੱਚ ਜਾਓ। ਜਿਹੜੇ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਆ, ਸਕੂਲਾਂ ਦੇ ਵਿੱਚ ਬੱਚੇ ਆ, ਉਹਨਾਂ ਨੂੰ ਕਹੋ ਕਿ ਗਰਾਊਂਡ ਦਾ ਨਸ਼ਾ ਲਗਾਓ ਔਰ ਇਹ ਜਿਹੜਾ ਇੱਕ ਜਾਅਲੀ ਨਸ਼ਾ ਆ, ਇਸ ਤੋਂ ਦੂਰ ਰਹੋ। ਔਰ ਅਗਰ ਕਿਸੇ ਨੂੰ ਵੀ ਕੋਈ ਵੀ ਇਨਫੋਰਮੇਸ਼ਨ ਆ ਨਸ਼ੇ ਦੀ ਕਿ ਕੋਈ ਨਸ਼ਾ ਵੇਚ ਰਿਹਾ ਆ ਜਾਂ ਨਸ਼ਾ ਕਰ ਰਿਹਾ ਆ, ਜਾਂ ਇੰਨੇ ਸਾਰੇ ਸੈਂਟਰ ਬਣੇ ਹੋਏ ਆ, ਨਸ਼ਾ ਛੁਡਾਊ ਕੇਂਦਰ ਬਣੇ ਹੋਏ ਆ, ਤੁਸੀਂ ਉੱਥੇ ਵੀ ਜਾ ਕੇ ਜਮ੍ਹਾਂ ਕਰਵਾ ਸਕਦੇ ਆ। ਅਗਰ ਕੋਈ ਬੱਚਾ ਨਸ਼ਾ ਛੱਡਣਾ ਚਾਹੁੰਦਾ ਆ ਜਾਂ ਫਿਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆ, ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਇਨਫੋਰਮੇਸ਼ਨ। ਤੁਹਾਡਾ ਨਾਮ ਜਿਹੜਾ ਗੁਪਤ ਰੱਖਿਆ ਜਾਊਗਾ। ਔਰ ਜਿੰਨਾ ਹੋ ਸਕੇ ਸਮਾਜ ਨੂੰ ਨਸ਼ਾ ਮੁਕਤ ਕੀਤਾ ਜਾਵੇ ਤੇ ਸਾਡੀ ਸਾਰਿਆਂ ਦੀ ਮਦਦ ਕੀਤੀ ਜਾਵੇ, ਪੁਲਿਸ ਦੀ ਮਦਦ ਕੀਤੀ ਜਾਵੇ ਨਸ਼ਾ ਖਤਮ ਕਰਨ ਦੇ ਵਿੱਚ। Thank you so much.
ਜੋ ਬੋਲੇ ਸੋ ਨਿਰਭੈ। ਵਾਲਮੀਕ ਸ਼ਕਤੀ।
ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਸ਼ਕਤੀ ਕੀ ਜੈ। ਅੱਜ ਅਸੀਂ ਜਲੰਧਰ ਤੋਂ ਸਾਰੀ ਟੀਮ ਧਰਮਿੰਦਰ ਨੰਗਲ ਜੀ ਦਾ ਸਨਮਾਨ ਕਰਨ ਆਏ ਆ ਜੀ। ਧਰਮਿੰਦਰ ਨੰਗਲ ਜੀ, ਅਵਿਨਾਸ਼ ਜੀ, ਮਟਰ ਜੀ ਤੇ ਬਲਕਾਰ ਸੋਤਾ ਜੀ ਤੇ ਹੋਰ ਇਹਨਾਂ ਦੀ ਪਤਵੰਤੀ ਟੀਮ ਸਾਰੀ ਦਾ ਸਤਿਕਾਰ ਕਰਨ ਆਏ ਜੀ। ਧਰਮਿੰਦਰ ਨੰਗਲ ਜੀ। ਜੋ ਬੋਲੇ ਸੋ ਨਿਰਭੈ। ਅਵਿਨਾਸ਼ ਜੀ। ਧਰਮਪਾਲ ਜੀ, ਮੇਵਾ ਸਿੰਘ ਜੀ। ਆਓ, ਆਓ, ਆਓ। ਬਲਕਾਰ ਸੋਤਾ ਜੀ।
ਲੱਕੀ ਗੋਲੀਵਾਲ, ਭੱਟੀ ਕਪੂਰਥਲਾ, ਬਿੱਲਾ ਕਪੂਰਥਲਾ, ਮਨਜੋਤ ਕਪੂਰਥਲਾ, ਮੋਨੋ ਢਬਈ, ਅਮਰਤ ਕਪੂਰਥਲਾ।
ਗਿਆਨੀ ਮਾਲੋਵਾਲ ਮੇਰਾ। ਜੈ ਭੀਮ। ਜੱਗਾ ਜੌਂਡੀਅਰ, ਚੰਦਨ, ਚੰਦਨ ਫਿਰੋਜ਼ਪੁਰ ਤੋਂ।
ਬਾਈ ਜੀ, ਪਾਣੀ ਭੇਜ ਦਿਓ, ਸਟੇਜ ਤੇ ਬੜੀ ਮਿਹਰਬਾਨੀ।
ਸਾਡੇ ਵੀਰ ਜੋ ਸਮਾਜ ਦੇ ਹਿੱਤਾਂ ਲਈ ਕੰਮ ਕਰਦੇ ਆ, ਵਧੀਆ ਭਰਾ ਆ, ਇਹਨਾਂ ਦਾ ਬਹੁਤ ਵਧੀਆ ਇਲਾਕੇ ਦੇ ਵਿੱਚ ਨਾਂ ਆ, ਸੋ ਪਹੁੰਚੇ ਆ। ਜਦੋਂ ਵੀ ਉੱਧਰ ਜਾਈਦਾ, ਇਹ ਵੀ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਸੋ ਸਾਰੇ ਸਾਥੀਆਂ ਦਾ, ਇਹਨਾਂ ਦਾ ਵੀ ਧੰਨਵਾਦ। ਆਪਾਂ ਸਟੇਜ ਤੋਂ ਥੱਲੇ ਚੱਲੀਏ ਤੇ ਤਾਂ ਜੋ ਆਪਾਂ
ਅੱਛੀ ਸੋਚ ਹੋਵੇ ਤੇ ਆਪਾਂ ਵੀ ਸਾਰੇ ਜਣੇ ਅੱਛੀ ਤੇ ਸੁੱਚੀ ਸੋਚ ਵਾਲੇ ਬਣੀਏ। ਜਿਵੇਂ ਕਹਿੰਦੇ ਨੇ ਕਿ ਭੀਮ ਰਾਓ ਤੇਰੀ ਸੋਚ ਤੇ।
ਮਾੜੇ ਅਨਸਰ ਜਿਹੜੇ ਉਹਨਾਂ ਨੂੰ ਵਰਗਲਾ ਕੇ, ਫਸਾ ਕੇ ਕੁਝ ਨਸ਼ਾ ਸਪਲਾਈ ਕਰਦੇ ਆ। ਪਹਿਲੋਂ ਉਹ ਥੋੜ੍ਹੇ ਨਸ਼ੇ ਤੋਂ ਸ਼ੁਰੂ ਕਰਦੇ ਆ, ਜਿਹੜੀ ਹੌਲੀ ਹੌਲੀ ਪਹਿਲੋਂ ਸਿਗਰਟ, ਪਹਿਲੋਂ ਆਪਾਂ ਸਨਮਾਨ ਕਰ ਲਈਏ, ਉਸ ਤੋਂ ਬਾਅਦ ਫਿਰ ਬੋਲਾਂਗੇ। Thank you ਜੀ।
ਕੋਈ ਕਾਨੂੰਨ ਨਹੀਂ। ਵਾਲਾ ਜੀ ਔਰ ਉਹਨਾਂ ਦੇ ਨਾਲ ਆਕਾਸ਼ ਗਿੱਲ ਜੀ, ਔਰ ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ। ਔਰ ਮੇਰੇ ਵੀਰ ਜਿੰਨੇ ਵੀ ਸਾਡੇ ਇਹ ਮੇਰੇ ਭਰਾ ਕੇ ਰੂਪ
ਸਮਾਜ ਦੀ ਲੀਡਰਸ਼ਿਪ ਦੇ ਨਾਲ ਤੇ ਇਹਨਾਂ ਨੂੰ ਹਰ ਵਾਰ ਜਦੋਂ ਵੀ ਰਾਬਤਾ ਕਾਇਮ ਕਰੀਦਾ ਤੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਤੇ ਇਹ ਜੋ ਅੱਜ ਦੀ ਜਿਹੜੀ ਮੁਹਿੰਮ
ਗੰਗਾ ਦਾ ਬਹਾਵ ਹੋਵੇ, ਉੱਥੇ ਨਹੀਂ ਉਹ ਖੂਨ ਦਾ ਵਪਾਰ ਹੋਣਾ ਚਾਹੀਦਾ। ਉਹ ਰੱਬ ਦੀ ਬੰਦਗੀ ਬੰਦਾ ਕਰੇ ਨਾ ਕਰੇ, ਪਰ
ਮੋਨੂ ਟਪਈ ਜੀ, ਰਾਹੁਲ ਨਿੱਜਰ ਜੀ ਤੇ ਹੋਰ ਜਿੰਨੇ ਵੀ ਸਾਥੀ ਪਹੁੰਚੇ ਆ, ਸਾਰਿਆਂ ਦਾ ਪਹੁੰਚਣ ਤੇ ਧੰਨਵਾਦ।
ਔਰ ਸਾਡੇ ਪ੍ਰੀਤ ਚੇਅਰਮੈਨ ਸਾਹਿਬ।